ਖਡੂਰ ਸਾਹਿਬ ਦੇ ਪਿੰਡ ਗੋਰਖਾ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ, ਤਾਂ ਤਸਵੀਰਾਂ ਘਰ ਦੇ ਹਾਲਾਤ ਬਿਆਨ ਕਰ ਰਹੀਆਂ ਨੇ ਕਿ ਚਾਰ ਧੀਆਂ ਨੇ ਇਸ ਪ- ਪਰਿਵਾਰ ਦੀਆਂ। ਬਜ਼ੁਰਗ ਮਾਤਾ ਸਾਡੇ ਨਾਲ ਮੌਜੂਦ ਹੈ ਅਤੇ ਆਹ ਹਾਲਾਤ ਨੇ, ਪਿਛਲੇ ਤੀਹ ਸਾਲ ਤੋਂ ਲਗਭਗ ਇਹਨਾਂ ਕੋਠਿਆਂ ਦੇ ਵਿੱਚ ਉਹ ਪਰਿਵਾਰ ਗੁਜ਼ਾਰਾ ਕਰ ਰਿਹਾ ਹੈ। ਤੇ ਬਾਥਰੂਮ ਦੇ ਹਾਲਾਤ ਵੀ ਤੁਸੀਂ ਵੇਖ ਸਕਦੇ ਕਿ ਜਿਸ ਨੂੰ ਅੱਜ ਤੱਕ ਦਰਵਾਜ਼ਾ ਵੀ ਜਿਹੜਾ ਹੈ ਉਹ ਨਹੀਂ ਲੱਗ ਸਕਿਆ। ਅਸੀਂ ਇਸ ਵੇਲੇ ਪਿੰਡ ਗੋਰਖਾ ਦੇ ਵਿੱਚ ਮੌਜੂਦ ਹਾਂ, ਤਾਂ ਤਸਵੀਰਾਂ ਇਹ ਬਿਆਨ ਕਰ ਰਹੀਆਂ ਕਿ ਹੁਣ ਜਿਵੇਂ ਸਿਆਲ ਆਉਣ ਵਾਲਾ ਹੈ, ਤਾਂ ਨਾ ਤਾਂ ਅ, ਜਿੰਨੇ ਵੀ ਮਾਤਾ ਜੀ ਕੋਲ ਆ ਬਰਾਂਡਾ, ਇੱਕ ਕਮਰਾ, ਉਹ- ਨਾ ਤਾਂ ਉਹਨਾਂ ਨੂੰ ਹੀ ਕੋਈ ਦਰਵਾਜ਼ਾ ਹੈ, ਤਾਂ ਇਹ ਕੋਠਾ ਕਿਸੇ ਵੇਲੇ ਵੀ ਜੇ ਬਾਰਿਸ਼ ਹੁੰਦੀ ਆ ਤਾਂ ਡਿੱਗ ਸਕਦਾ। ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਕਿ ਤਸਵੀਰ ਜਿਹੜੀ ਹੈ ਉਹ ਵਿਖਾ ਦਿੱਤੀ ਜਾਵੇ। ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਤਾਂ ਮਾਤਾ ਜੀ ਦੇ ਨਾਲ ਗੱਲਬਾਤ ਜਿਹੜੀ ਹੈ ਉਹ ਕਰ ਲੈਂਦੇ ਹਾਂ। ਮਾਤਾ ਜੀ, ਅਸੀਂ ਅ, ਪਿੰਡ ਦੇ ਵਿੱਚ ਜਦੋਂ ਪਹੁੰਚੇ ਤੁਹਾਡੇ ਘਰ ਦੇ ਵਿੱਚ ਤਾਂ ਅਸੀਂ ਹਾਲਾਤ ਵੇਖੇ, ਬੜੇ ਮਾੜੇ ਹਾਲਾਤ ਨੇ ਜਿੱਥੇ ਤੁਸੀਂ ਰਹਿ ਰਹੇ।
ਹਾਂਜੀ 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 ਹਾਂਜੀ, ਮਾੜੇ ਮਾੜੇ, ਹਾਂਜੀ।
ਹਾਂਜੀ।
ਹਾਂਜੀ ਹਾਂਜੀ, ਮਾੜੇ ਮਾੜੇ ਜੀ, ਮਾੜੇ, ਹਾਂਜੀ ਹਾਂ।
ਅੱਛਾ ਜੀ। ਮਾਤਾ ਜੀ, ਕੀ ਨਾਮ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਹਾਂਜੀ, ਮੇਰਾ ਇਹ ਮੇਰਾ ਸ਼ੀਰੋ ਨਾਮ ਆ।
ਅੱਛਾ ਜੀ।
ਹਾਂਜੀ, ਤੇ ਗੋਰਖਾ ਵਾ। ਹਾਂਜੀ ਹਾਂਜੀ।
ਅੱਛਾ ਜੀ, ਪਿੰਡ। ਮਾਤਾ ਜੀ, ਇਹ ਜ਼ਰੂਰ ਦੱਸੋ, ਕਿੰਨੇ ਸਾਲ ਹੋ ਗਏ ਤੁਹਾਨੂੰ ਲਗਭਗ ਇਹ ਛੱਤ ਥੱਲੇ ਰਹਿੰਦੇ ਹੋਏ?
ਹਾਂਜੀ, ਇਹ ਬੜਾ ਚਿਰ ਹੋ ਗਿਆ ਜੀ ਸਾਨੂੰ।
ਅੱਛਾ ਜੀ।
ਹਾਂਜੀ, ਬਹੁਤ ਚਿਰ ਹੋ ਗਿਆ ਜੀ ਸਾਨੂੰ।
ਕਦੀ ਕੋਈ ਪਿੰਡ ਤੋਂ ਪੰਚਾਇਤ, ਕਦੀ ਕੋਈ ਸਰਕਾਰ ਕੋਈ ਆਇਆ ਹੋਵੇ ਕਿ ਤੁਹਾਡੇ ਅਸੀਂ ਕੋਠੇ ਪਵਾ ਦਈਏ ਜੀ?
ਹਾਂ, ਨਾ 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 ਜੀ ਨਾ, ਕੋਈ ਨਹੀਂ ਆਇਆ ਜੀ।
ਅੱਛਾ ਜੀ।
ਆਪਾਂ ਝੂਠ ਕਾਹਨੂੰ ਮਾਰਨਾ, ਕੋਈ ਨਹੀਂ ਆਇਆ ਵੀ।
ਅੱਛਾ ਜੀ।
ਹਾਂਜੀ ਹਾਂਜੀ, ਲਾ ਦੇ ਸੋ ਜੇ ਆ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਕੰਮ ਕੀ ਕਰਦੇ? ਪਰਿਵਾਰ ਦੇ ਕਿੰਨੇ ਜੀ ਇਹ, ਕਿੰਨੇ ਮੈਂਬਰ ਪਰਿਵਾਰ ਦੇ ਤੁਹਾਡੇ?
ਹਾਂ, ਚਾਰ ਜੀ।
ਅੱਛਾ ਜੀ।
ਹਾਂਜੀ।
ਕਿੰਨੇ ਮੈਂਬਰ ਨੇ ਪਰਿਵਾਰ ਦੇ ਮਾਤਾ ਜੀ? ਚਾਰ ਜੀ।
ਚਾਰ ਜੀ, ਹਾਂਜੀ।
ਇਹ ਮਾਤਾ ਜੀ, ਕੰਮ ਕਾਹਦਾ ਕੰਮ ਕਰਦੇ ਤੁਸੀਂ?
ਕੰਮ ਏਦਾਂ ਹੀ ਵੀ ਏਦਾਂ ਹੀ ਮਿਹਨਤ ਮਜ਼ਦੂਰੀ ਤੇ ਤੁਹਾਨੂੰ ਪਤਾ ਹੀ ਆ, ਕਿਸੇ ਵੇਲੇ ਲੱਭ ਗਈ, ਕਿਸੇ ਵੇਲੇ ਨਾ ਲੱਭ ਗਈ।
ਅੱਛਾ ਜੀ। ਅੱਛਾ। ਅੱਛਾ ਜੀ।
ਤੁਹਾਨੂੰ ਠੀਕ ਹੀ ਆ। ਹਾਂਜੀ, ਆਵੇ ਮੈਂ ਵੀ ਹੁਣ ਵੀ ਆਵੇ ਫਲੀਆਂ ਤੋੜਦੀ ਆਈ ਸੀ।
ਜੀ।
ਤੇ ਹਾਂਜੀ ਹਾਂਜੀ, ਮੁੰਡਾ ਮੇਰਾ ਸਵਾ ਲੱਖ ਹੈ, ਕੁੜੀਆਂ ਮੇਰੀਆਂ ਤਿੰਨ ਆ।
ਅੱਛਾ, ਕਿੰਨੀਆਂ ਕੁੜੀਆਂ ਤੇ ਕਿੰਨੇ ਮੁੰਡੇ ਨੇ ਤੁਹਾਡੇ? ਅੱਛਾ। ਅੱਛਾ ਜੀ, ਕੁੜੀਆਂ ਤਿੰਨ ਨੇ।
ਹਾਂ ਦੋ, ਹਾਂ ਦੋ ਵਿਆਹੀਆਂ, ਇੱਕ ਮੇਰੀ ਕੁਆਰੀ ਸੀ।
ਅੱਛਾ ਜੀ।
ਹਾਂਜੀ, ਇੱਕ ਮੇਰੀ ਕੁਆਰੀ।
ਤੇ ਮਾਤਾ ਜੀ, ਫਿਰ ਅਜਿਹੇ ਹਾਲਾਤਾਂ ਦੇ ਵਿੱਚ ਹੁਣ ਜਦੋਂ ਮੀਂਹ ਪੈਂਦਾ ਤੇ ਕੋਠੇ ਚੋਂਦੇ ਆ, ਫਿਰ ਮਨ ਨੂੰ ਤਾਂ ਦੁੱਖ ਬਹੁਤ ਹੁੰਦਾ ਹੋਣਾ।
ਹਾਂਜੀ ਹਾਂਜੀ ਹਾਂਜੀ, ਮਨ ਨੂੰ ਬਹੁਤ ਦੁੱਖ ਆਉਂਦਾ, ਰੋਟੀ ਪਕਾਉਣ ਨੂੰ ਜਗ੍ਹਾ ਨਹੀਂ ਹੁੰਦੀ।
ਅੱਛਾ ਜੀ।
ਹਾਂਜੀ।
ਰੋਟੀ ਪਕਾਉਣ ਨੂੰ ਵੀ ਜਗ੍ਹਾ ਨਹੀਂ ਹੁੰਦੀ।
ਹਾਂ ਹਾਂ ਹਾਂ।
ਅੱਛਾ ਜੀ।
ਹਾਂਜੀ, ਠੀਕ।
ਫਿਰ ਗੁਜ਼ਾਰਾ ਕਿਸ ਤਰ੍ਹਾਂ ਹੁੰਦਾ ਜਦੋਂ ਤੁਸੀਂ ਜੀ?
ਗੁਜ਼ਾਰਾ ਇਦਾਂ ਹੀ।
ਅੱਛਾ ਜੀ।
ਹਾਂਜੀ, ਏਦਾਂ ਹੀ ਬਹਿ ਖਲੋ ਕੇ ਗੁਜ਼ਾਰਾ ਕਰੀਦਾ ਜਦੋਂ ਮੀਂਹ ਪੈਂਦੇ।
ਅੱਛਾ, ਜਦੋਂ ਮੀਂਹ ਪੈਂਦੇ ਆ।
ਹਾਂਜੀ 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 ਹਾਂਜੀ।
ਅੱਛਾ ਜੀ। ਤੇ ਅਜਿਹੇ ਹਾਲਾਤਾਂ 'ਚ ਕੋਈ ਰਿਸ਼ਤੇਦਾਰ ਬੋੜਿਆ?
ਹਾਂ, ਨਾ ਨਾ, ਕੋਈ ਨਹੀਂ ਬੋੜਦਾ ਰਿਸ਼ਤੇਦਾਰ, ਤੈਨੂੰ ਪਤਾ ਹੀ ਹੈ, ਕੋਈ ਬੋੜਦਾ?
ਅੱਛਾ। ਅੱਛਾ ਜੀ।
ਹਾਂਜੀ।
ਕੋਈ ਰਿਸ਼ਤੇਦਾਰ ਨਹੀਂ ਬੋੜਿਆ।
ਹਾਂ, ਨਾ ਕੋਈ ਨਹੀਂ ਬੋੜਦਾ।
ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ ਆ, ਜਿਹੜੇ ਕੋਠੇ ਪਵਾ ਕੇ ਦਿੰਦੇ, ਹੁਣ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਸਾਡੇ ਵੀ ਪਾ ਦਿਓ, ਕਿਵੇਂ, ਕੀ ਕਹਿਣਾ ਚਾਹ?
ਹਾਂਜੀ। ਹਾਂ ਹਾਂ ਹਾਂ, ਹਾਂਜੀ ਹਾਂਜੀ, ਕਵਾਂਗੇ।
ਹਾਂਜੀ। ਹਾਂਜੀ। ਕੀ ਕਹਿਣਾ ਚਾਹੋਗੇ ਕੈਮਰੇ ਤੇ ਵੀ ਵੀ ਤੁਹਾਡੇ ਜਿਹੜੇ ਕੋਠੇ ਆ ਉਹ ਪਾ ਦਿੱਤੇ ਜਾਣ?
ਹਾਂਜੀ, ਕਵਾਂਗੇ। ਹਾਂਜੀ ਹਾਂਜੀ, ਹਾਂ ਹਾਂ ਹਾਂ, ਠੀਕ ਹੈ।
ਅੱਛਾ ਜੀ। ਮਾਤਾ ਜੀ, ਇਹ ਬਾਲਿਆਂ ਥੱਲੇ ਰਹਿੰਦਿਆਂ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਹਾਂ, ਬੜਾ ਚਿਰ ਹੋ ਗਿਆ ਬਾਲਿਆਂ ਥੱਲੇ ਰਹਿੰਦਿਆਂ ਨੂੰ ਸਾਨੂੰ, ਤੇ ਸਾਡੇ ਤਾਂ ਸਿਰ 'ਚ ਚੋ ਚੋ ਪੈਂਦੇ ਕੋਠੇ ਤੇ।
ਜੀ ਜੀ।
ਹਾਂਜੀ।
ਤਾਂ ਮੈਂ ਇਹ ਜ਼ਰੂਰ ਦੱਸ ਦਿਆਂ ਕਿ ਬੇਸ਼ੱਕ ਦੋਸਤੋ ਗਰੀਬੀ ਹੈ, ਪਰ ਚਿਹਰੇ ਦੇ ਉੱਤੇ ਜਿਹੜੀ ਹੈ ਉਹ ਮਾਤਾ ਦੇ ਮੁਸਕਰਾਹਟ ਹੈ। ਇਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜਾ ਹੈ ਉਹਨਾਂ ਦਾ ਹੌਸਲਾ ਜਿਹੜਾ ਉਹ ਨਹੀਂ ਡੋਲਿਆ। ਤਾਂ ਉਹਨਾਂ ਨੇ ਦੱਸਿਆ ਚਾਰ ਧੀਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਿਆਹੀਆਂ। ਮੇਰੀ ਨਜ਼ਰ ਪਿੰਡ ਦੀ ਪੰਚਾਇਤ ਖੜੀ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਹੈ ਜ਼ਰੂਰ ਕਰਾਂਗੇ ਕਿ ਕਿਵੇਂ ਦੀ ਹੁਣ ਨਵੀਂ ਪੰਚਾਇਤ ਚੁਣੀ ਹੈ, ਨਵੇਂ ਸਰਪੰਚ ਬਣੇ ਨੇ, ਸਹੁੰ ਚੁੱਕ ਸਮਾਗਮ ਹੋਈ ਹੈ ਹੋਇਆ ਸਹੁੰ ਚੁੱਕ ਸਮਾਗਮ ਦੇ ਵਿੱਚ ਵੀ ਜਿਹੜੇ ਪਹੁੰਚੇ ਨੇ। ਤਾਂ ਹੁਣ ਨਵੀਂ ਪੰਚਾਇਤ ਜਿਹੜੀ ਆ ਉਹ ਕਿਸ ਤਰੀਕੇ ਦੇ ਨਾਲ ਇਹਨਾਂ ਗਰੀਬਾਂ ਦੀ ਜਿਹੜੀ ਆ ਉਹ ਸਹਾਇਤਾ ਕਰਨ ਦੇ ਵਿੱਚ, ਅਪੀਲ ਕਰਨ ਦੇ ਵਿੱਚ ਜਿੰਨੇ ਵੀ ਐਨ ਆਰ ਆਈ ਭਰਾ ਹੈ ਉਹਨਾਂ ਦਾ ਸਾਥ ਮੰਗ ਕੇ, ਕਿਉਂਕਿ ਬਹੁਤ ਸਾਰੀਆਂ ਵੀਡੀਓ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਜਿਸ ਦੇ ਥੱਲੇ ਬਹੁਤ ਸਾਰੇ ਐਨ ਆਰ ਆਈ ਭਰਾਵਾਂ ਨੇ ਵੀ ਕਮੈਂਟ ਕੀਤੇ ਹੁੰਦੇ ਨੇ ਕਿ ਸਹੀ ਜਾਣਕਾਰੀ ਪਹੁੰਚਣੀ ਜ਼ਰੂਰੀ ਹੈ, ਕੋਈ ਪਿੰਡ ਦਾ ਜ਼ਿੰਮੇਵਾਰ ਬੰਦਾ ਵੀ ਪਹੁੰਚਣਾ, ਉਹਦੀ ਆਵਾਜ਼ ਵੀ ਸਾਡੇ ਨਾਲ ਜਿਹੜੀ ਪਹੁੰਚਣੀ ਜ਼ਰੂਰੀ ਹੈ। ਅ, ਕੀ ਨਾਮ ਹੈ ਸਰਪੰਚ ਸਾਹਿਬ, ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਦਵਿੰਦਰ ਸਿੰਘ ਆ, ਪਿੰਡ ਮੇਰਾ ਗੋਰਖਾ ਹੈ।
ਅੱਛਾ ਜੀ, ਤਾਂ ਸਰਪੰਚ ਸਾਹਿਬ ਪਰਿਵਾਰ ਦੇ ਹਾਲਾਤ ਕੀ ਨੇ? ਤੁਸੀਂ ਕਿੰਨੇ ਚਿਰ ਤੋਂ ਵੇਖ ਰਹੇ ਹੋ ਇਸ ਪਰਿਵਾਰ ਦੇ ਹਾਲਾਤ? ਹੁਣ ਨਵੀਂ ਪੰਚਾਇਤ ਬਣੀ ਹੈ।
ਲਗਭਗ ਪੰਜੀ ਤੀਹ ਸਾਲ ਤੋਂ ਆਹ ਹਾਲਤ ਵੇਖਣ ਡਿਆ ਤੇ ਪਹਿਲੋਂ ਤਾਂ ਕਮਰਾ ਹੈਗਾ ਹੀ ਨਹੀਂ।
ਅੱਛਾ ਜੀ, ਪਹਿਲਾਂ ਹੈ ਹੀ ਨਹੀਂ ਸੀ।
ਪਹਿਲ ਹੈਗਾ ਹੀ ਨਹੀਂ, ਇਸ ਤਰ੍ਹਾਂ ਹੀ ਖੁੱਲ੍ਹੇ 'ਚ ਹੀ ਰਹਿਣ ਡਏ ਸੀ।
ਅੱਛਾ ਜੀ।
ਤੇ ਹੁਣ ਵੀ ਤੁਸੀਂ ਸਾਰਾ ਕੁਝ ਵੇਖ ਹੀ ਲਿਆ, ਸਾਹਮਣੇ ਆ ਤੁਹਾਡੇ ਜੋ ਹਾਲਤ ਆ।
ਅੱਛਾ ਜੀ।
ਲੈਟਰਿੰਗ ਨਹੀਂ ਘਰ, ਬਾਥਰੂਮ ਨਹੀਂ ਗਾ, ਕੋਈ ਮੋਟਰ ਵੀ ਨਹੀਂ ਪਾਣੀ ਵਾਲੀ ਹੈਗੀ, ਉਹ ਵੀ ਕਿਸੇ ਦੇ ਘਰੋਂ ਲਿਆ ਕੇ ਸਾਰਨ ਡਏ ਆ।
ਜੀ ਜੀ
ਬਾਕੀ ਆ ਕਮਰੇ ਤੁਸੀਂ ਵੇਖ ਲਿਆ, ਦਰਵਾਜ਼ਾ ਹੀ ਨਹੀਂ ਕਿਸੇ ਦਾ ਹੈਗਾ।
ਜੀ ਜੀ ਕੇਂਦਰ ਸਰਕਾਰ ਵੱਲੋਂ ਵੀ ਸਕੀਮਾਂ ਸਮੇਂ-ਸਮੇਂ ਤੇ ਆਈਆਂ, ਪਰ ਕਿਸੇ ਗਰੀਬਾਂ ਤੱਕ ਕੁਝ ਪਹੁੰਚਿਆ, ਕੁਝ ਨਹੀਂ ਪਹੁੰਚਿਆ।
ਤੇ ਹਾਂਜੀ ਹਾਂਜੀ, ਉਹੀ ਉਹੀ ਸਾ- ਉਹ ਗਲਤ ਆ ਗੱਲ, ਜਿਹੜੀ ਆਉਂਦੀ ਹੈ ਸਕੀਮ ਹਰ ਇੱਕ ਦੇ ਪਰਿਵਾਰ ਨੂੰ ਦੇਣੀ ਚਾਹੀਦੀ ਆ।
ਕੀ ਕਹਿਣਾ ਚਾਹੋਗੇ ਇਸ ਤੇ? ਜੀ ਜੀ ਤੁਸੀਂ ਹੁਣ ਪਿੰਡ ਦੇ ਜ਼ਿੰਮੇਵਾਰ ਹੋ, ਇਹ ਪਿੰਡ ਦੇ ਸਰਪੰਚ ਹੋ, ਤੁਸੀਂ ਜ਼ਿੰਮੇਵਾਰ ਹੋ।
ਤੇ
ਤੁਹਾਡੇ ਤੋਂ ਹੁਣ ਗਰੀਬ ਪਰਿਵਾਰ ਨੂੰ ਨਹੀਂ, ਪੂਰੇ ਪਿੰਡ ਤੋਂ ਹੀ ਬੜੀ ਆਸ, ਪੂਰੇ ਪਿੰਡ ਨੂੰ ਤੁਹਾਡੇ ਤੋਂ ਬੜੀ ਆਸ ਰਹਿਣ ਵਾਲੀ।
ਪਤਾ
ਕੀ ਭਰੋਸਾ ਦਿਵਾਉਂਦੇ ਜੇ, ਕੀ ਕਹਿਣਾ ਚਾਹੋਗੇ? ਜਿੰਨੇ ਵੀ ਐਨ ਆਰ ਆਈ ਭਰਾ ਜਿਹੜੇ ਸਮੇਂ-ਸਮੇਂ ਤੇ ਗਰੀਬਾਂ ਦੀ ਬਾਂਹ ਫੜਦੇ, ਉਹਨਾਂ ਦਾ ਵੀ ਸਾਥ ਮੰਗਦੇ ਹੋਏ ਕੀ ਕਹਿਣਾ?
ਹਾਂ, ਅਸੀਂ ਐਨ ਆਰ ਆਈ ਵੀਰਾਂ ਨੂੰ ਵੀ, ਭੈਣ ਭਰਾ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਪਰਿਵਾਰਾਂ ਦੇ ਕੋਈ ਦੋ ਚਾਰ ਪਰਿਵਾਰ ਹੈਗੇ ਸਾਡੇ ਜਿਹੜੇ ਬਹੁਤ ਜ਼ਿਆਦਾ ਗਰੀਬ ਰੇਖਾ ਦੇ ਥੱਲੇ ਹੇਠ ਰਹਿਣ ਡਏ ਆ।
ਜੀ?
ਅਸੀਂ ਵੀ ਵੱਧ ਤੋਂ ਵੱਧ ਮਦਦ ਕਰਾਂਗੇ, ਕਿਉਂ ਨਵੀਂ ਬਣੀ ਪੰਚਾਇਤ ਹੈ ਸਾਡੀ, ਜਿੰਨਾ ਵੀ ਹੋਊ ਜ਼ਿਆਦਾ ਤੋਂ ਜ਼ਿਆਦਾ ਅਸੀਂ ਕਰਾਂਗੇ ਆਪਣੇ ਲੈਵਲ 'ਤੇ।
ਹਾਂਜੀ ਜੀ ਜੀ
ਅਤੇ ਅਪੀਲ ਇਹੀ ਕਰਦੇ ਹਾਂ ਵੀ ਸਾਰੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਅਤੇ ਕਮਰੇ ਜਾਂ ਲੈਟਰਿੰਗ, ਬਾਥਰੂਮ, ਪਾਣੀ ਦੀ ਸਹੂਲਤ ਇਹਨਾਂ ਦੀ ਰਲ ਮਿਲ ਕੇ ਕਰਵਾਈ ਜਾਵੇ।
ਜੀ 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 ਸਰਪੰਚ ਸਾਹਿਬ, ਹੁਣ ਮਾਤਾ ਜੀ ਹੁਣਾਂ ਤੋਂ ਤੇ ਮੋਬਾਈਲ ਨੰਬਰ ਵੀ ਨਹੀਂ ਹੈਗਾ, ਤਾਂ ਮੈਂ ਜਿੰਨੇ ਵੀ ਦਰਸ਼ਕ ਵੇਖ ਰਹੇ ਉਹਨਾਂ ਨੂੰ ਦੱਸ ਦਵਾਂ ਕਿ ਅਸੀਂ ਸਰਪੰਚ ਸਾਹਿਬ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ। ਤੁਸੀਂ ਜਦੋਂ ਵੀ ਪਿੰਡ ਆਉਣਾ ਜਾਂ ਸੰਪਰਕ ਕਰਨਾ ਇਹਨਾਂ ਪਰਿਵਾਰਾਂ ਨਾਲ, ਤੁਸੀਂ ਸਰਪੰਚ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਸਰਪੰਚ ਸਾਹਿਬ, ਤੁਸੀਂ ਆਪਣਾ ਨੰਬਰ ਦੱਸ ਦਿਓ ਤਾਂ ਜੋ ਜਿਹੜਾ ਹੈ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ ਤੇ ਇੱਥੇ ਕੋਈ ਜਦੋਂ ਵੀ ਆਵੇ ਤੁਹਾਨੂੰ ਸੰਪਰਕ ਕਰ ਲਵੇ ਜੀ।
ਮੋਬਾਇਲ ਨੰਬਰ ਹੈ ਜੀ ਮੇਰਾ ਸਤੱਤਰ ਇੱਕ ਸੌ ਤਿੰਨ ਚੌਦਾਂ ਜ਼ੀਰੋ ਸੱਠ, ਸਤੱਤਰ ਇੱਕ ਸੌ ਤਿੰਨ ਚੌਦਾਂ ਜ਼ੀਰੋ ਸੱਠ।
ਜੀ, ਇੱਕ ਵਾਰ ਫਿਰ ਬੋਲ ਦਿਓ ਜੀ। ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਅਸੀਂ ਪਿੰਡ ਗੋਰਖਾ ਦੇ ਵਿੱਚ ਪਹੁੰਚੇ ਸੀ ਤਾਂ ਸਰਪੰਚ ਸਾਹਿਬ ਨੇ ਆਪਣਾ ਨੰਬਰ ਵੀ ਸਾਂਝਾ ਕੀਤਾ, ਗਰੀਬ ਪਰਿਵਾਰ ਨੇ ਆਪਣਾ ਦੁੱਖ ਵੀ ਸਾਂਝਾ ਕੀਤਾ ਤੇ ਤਸਵੀਰਾਂ ਨੇ ਕੋਠਿਆਂ ਦੇ ਹਾਲਾਤ ਵਿਖਾਏ ਨੇ, ਤਸਵੀਰਾਂ ਨੇ ਜਿਹੜਾ ਹੈ ਉਹ ਬਾਥਰੂਮ ਦੇ ਹਾਲਾਤ ਵਿਖਾਏ ਨੇ ਇਸ ਪਰਿਵਾਰ ਦੇ। ਤਾਂ ਹੁਣ ਇਸ ਗਰੀਬ ਪਰਿਵਾਰ ਦੀ ਮਦਦ ਕਰਨਾ ਤੁਹਾਡਾ ਦੋਸਤੋ ਫਰਜ਼ ਵੀ ਹੈ ਅਤੇ ਜਿੱਥੇ ਅਸੀਂ ਬਹੁਤ ਸਾਰੀ ਹੈਲਪ ਕਰਦੇ ਹਾਂ, ਆਪਾਂ ਲੰਗਰ ਵੀ ਲਾਉਂਦੇ ਹਾਂ, ਉੱਥੇ ਇਹਨਾਂ ਗਰੀਬਾਂ ਦੀ ਸਹਾਇਤਾ ਵੀ ਜਿਹੜੀ ਆ ਉਹ ਜ਼ਰੂਰੀ ਹੈ। ਤੇ ਜਿੱਥੋਂ ਤੱਕ ਵੀਡੀਓ ਪਹੁੰਚ ਰਹੀ ਹੈ, ਇਹੋ ਬੇਨਤੀ ਕਰਦਾ ਕਿ ਦੋਸਤੋ ਜੇਕਰ ਤੁਸੀਂ ਕਿਸੇ ਪਰਿਵਾਰ ਦੀ ਇਸ ਪਰਿਵਾਰ ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਇਸ ਪਰਿਵਾਰ ਦੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਇੰਨਾ ਕੁ ਜ਼ਿਆਦਾ ਕਰ ਦਿਓ ਕਿ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ। ਤੇ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।